ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਤੁਸੀਂ ਆਇਰਨ, ਕੈਲਸ਼ੀਅਮ ਤੇ ਵਿਟਾਮਿਨਸ ਬਾਰੇ ਤਾਂ ਸੁਣਿਆ ਹੋਊਗਾ ਵੀ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਨੇ, ਪਰ ਅੱਜ ਅਸੀਂ ਇੱਕ ਅਜਿਹੇ ਖਣਿਜ ਦੀ ਗੱਲ ਕਰਾਂਗੇ ਜਿਹੜਾ ਸਾਡੀ ਸਿਹਤ ਲਈ ਬਹੁਤ ਲੋੜੀਂਦਾ ਏ ਤੇ ਇਸ ਬਾਰੇ ਸਾਨੂੰ ਸ਼ਾਇਦ ਪਤਾ ਵੀ ਨਹੀਂ ਹੋਊਗਾ। ਸੋ ਇਹ ਸਾਡੇ ਸਰੀਰ 'ਚ ਐਨਰਜੀ ਬਣਾਈ ਰੱਖਣ ਵਾਸਤੇ, ਸਾਡੀਆਂ ਮਾਸਪੇਸ਼ੀਆਂ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਤੇ ਸਾਡੇ ਹਾਰਟ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਬਹੁਤ ਜ਼ਰੂਰੀ ਆ। ਤੇ ਲਗਭਗ ਤਿੰਨ ਸੌ ਤੋਂ ਵੱਧ ਜਿਹੜੇ ਕੈਮੀਕਲ ਰਿਐਕਸ਼ਨਸ ਹੁੰਦੀਆਂ ਸਾਡੇ ਸੈੱਲ ਦੇ ਵਿੱਚ, ਸਰੀਰ ਦੇ ਸਰੀਰ ਦੇ ਸੈੱਲਾਂ ਦੇ ਵਿੱਚ, ਉਹ ਇਹ ਖਣਿਜ ਕਰਵਾਉਂਦਾ ਏ। ਸੋ ਉਹ ਹੈਗਾ ਏ magnisium. ਸੋ ਅੱਜ ਦੋਸਤੋ ਅਸੀਂ magnisium ਬਾਰੇ ਜਾਣਾਂਗੇ ਕਿ ਇਹ ਖਣਿਜ ਲੋੜੀਂਦਾ ਕਿਉਂ ਆ ਸਾਡੀ ਸਿਹਤ ਨੂੰ ਇੰਨਾ, ਤੇ ਇਹਦੀ ਘਾਟ ਨਾਲ ਕੀ ਕੀ ਲੱਛਣ ਆਉਂਦੇ ਆ, ਤੇ ਕਿਹੜੇ ਭੋਜਨ ਚੋਂ ਅਸੀਂ ਇਹਦੀ ਘਾਟ ਨੂੰ ਜਿਹੜਾ ਪੂਰਾ ਕਰ ਸਕਦੇ ਹਾਂ, ਇਹਦੀ ਪੂਰਤੀ ਕਰ ਸਕਦੇ ਹਾਂ। ਸੋ ਆਓ ਇਹ ਜਾਣਕਾਰੀ ਨੂੰ ਪੂਰੀ ਨੂੰ ਸੁਣੀਏ ਧਿਆਨ ਨਾਲ। ਤੇ ਇੱਕ ਰਿਕੁਐਸਟ ਆ ਛੋਟੀ ਜਿਹੀ ਵੀ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਸਾਥੀਓ, ਜਿਹੜਾ magnisium ਖਣਿਜ ਆ, ਜਦੋਂ ਇਹਦੀ ਘਾਟ ਹੋ ਜੇ ਤਾਂ ਸਾਡੇ ਸਰੀਰ 'ਚ ਕਮਜ਼ੋਰੀ ਮਹਿਸੂਸ ਹੋਣੀ ਸਾਨੂੰ ਸ਼ੁਰੂ ਹੋ ਜਾਂਦੀ ਆ, ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ, ਸਾਡੇ ਦਿਲ ਦੀ ਧੜਕਣ ਵੀ ਵੱਧ ਸਕਦੀ ਆ, ਸਰੀਰ ਸਾਰਾ ਦਿਨ ਥੱਕਿਆ ਰਹਿੰਦਾ ਏ। ਇਹਦੇ ਨਾਲ ਐਂਜਾਈਟੀ, ਡਿਪਰੈਸ਼ਨ ਵਰਗੀਆਂ ਪਰੇਸ਼ਾਨੀਆਂ ਵੀ ਆਉਣ ਲੱਗ ਜਾਂਦੀਆਂ ਏ ਜਦੋਂ ਜਿਹੜਾ magnisium ਆ ਉਹ ਘਟਣਾ ਸ਼ੁਰੂ ਹੋ ਜਾਂਦਾ। ਤੇ ਸਾਥੀਓ, ਇਹਦੀ ਘਾਟ ਸ਼ੂਗਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦੇ ਸਕਦੀ ਆ। ਸੋ ਆਓ ਪਹਿਲਾਂ ਜਾਣਦੇ ਹਾਂ ਵੀ ਇਹ ਸਾਡੇ ਸਰੀਰ 'ਚ ਕਿਹੜੇ-ਕਿਹੜੇ ਕੰਮ ਆ ਇਹਦੇ ਮੇਨ, ਉਸ ਤੋਂ ਬਾਅਦ ਜਾਣਾਂਗੇ ਕਿਹੜਾ ਭੋਜਨ ਖਾਣ ਦੇ ਨਾਲ ਇਹਦੀ ਘਾਟ ਕਮੀ ਪੂਰੀ ਹੋਊਗੀ। ਸੋ ਸਾਥੀਓ, ਜੇ ਇਹਦੇ ਕੰਮਾਂ ਵੱਲ ਧਿਆਨ ਮਾਰੀਏ ਤਾਂ ਜਿਹੜਾ magnisium ਆ ਇਹ ਐਨਰਜੀ ਜਨਰੇਸ਼ਨ ਵਾਸਤੇ ਬਹੁਤ ਜ਼ਰੂਰੀ ਆ। ਤਾਂ ਹੀ ਜਦੋਂ ਇਹਦੀ ਘਾਟ ਹੁੰਦੀ ਸਾਨੂੰ ਲੋ ਐਨਰਜੀ ਫੀਲ ਹੁੰਦੀ ਆ, ਸਰੀਰ ਸੁਸਤ ਰਹਿੰਦਾ ਏ, ਚੁਸਤੀ ਖਤਮ ਹੋ ਜਾਂਦੀ ਆ। ਸੋ ਉਹਦਾ ਕਾਰਨ ਇਹ ਆ ਵੀ ਜਿਹੜਾ magnisium ਆ ਉਹ ਸਾਡੇ ਸਰੀਰ ਦੇ ਸੈੱਲਾਂ ਦੇ ਵਿੱਚ A T P ਦੀ ਜਿਹੜੀ ਪ੍ਰੋਡਕਸ਼ਨ ਆ, ਐਨਰਜੀ ਪ੍ਰੋਡਕਸ਼ਨ 'ਚ ਸਹਾਇਤਾ ਕਰਾਉਂਦਾ ਏ ਇਸ ਪ੍ਰੋਸੈਸ 'ਚ। ਸੋ ਜਦੋਂ magnisium ਘਟ ਜਾਂਦਾ ਏ ਤਾਂ ਐਨਰਜੀ ਪ੍ਰੋਡਕਸ਼ਨ ਜਿਹੜੀ ਉਹ ਵੀ ਘੱਟ ਹੋ ਜਾਂਦੀ ਸਾਡੇ ਸਰੀਰ 'ਚ, ਜਿਹਦੇ ਕਰਕੇ ਕਮਜ਼ੋਰੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਸਾਨੂੰ, ਐਨਰਜੀ ਲੈਵਲ ਹੇਠਾਂ ਚਲਾ ਜਾਂਦਾ। ਇਹਦੇ ਨਾਲ ਨਾਲ ਸਾਥੀਓ, ਸਾਡੇ ਬ੍ਰੇਨ ਦੇ ਵਿੱਚ ਜਿਹੜੇ ਸਿਗਨਲਸ ਪਹੁੰਚਦੇ ਆ, ਨਿਊਰੋਟਰਾਂਸਮੀਟਰਸ ਜਿਹੜੇ ਸਾਨੂੰ ਸੰਕੇਤ ਦਿੰਦੇ ਆ, ਵੱਖ-ਵੱਖ ਕਹਿ ਲਓ ਵੀ ਸਰੀਰ ਦੇ ਕੰਮਾਂ ਵਾਸਤੇ ਸਾਡੀ ਸਹਾਇਤਾ ਕਰਦੇ ਸਿਗਨਲਸ, ਉਹ ਵੀ ਸਲੋ ਪੈਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ magnisium ਜਿਹੜਾ ਇਸ ਨਿਊਰੋਟਰਾਂਸਮੀਟਰਸ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਬਹੁਤ ਜ਼ਰੂਰੀ ਆ।
ਸੋ ਜਿਹਦੇ ਕਰਕੇ ਸਾਨੂੰ ਐਂਜਾਈਟੀ, ਡਿਪਰੈਸ਼ਨ ਵਰਗੀਆਂ ਪਰੇਸ਼ਾਨੀਆਂ, ਮੂਡ ਚਿੜਚਿੜਾ ਰਹਿੰਦਾ ਏ, ਅਸੀਂ ਖਿਝੇ ਖਿਝੇ ਰਹਿੰਦੇ ਹਾਂ, ਇਹ ਸਾਰੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹਦੇ ਨਾਲ ਨਾਲ ਸਾਥੀਓ, ਜਿਹੜਾ magnisium ਆ, ਇਹ ਸਾਡੇ ਮਸਲਸ ਵਾਸਤੇ, ਮਾਸਪੇਸ਼ੀਆਂ ਦੇ ਸਹੀ ਕੰਟਰੈਕਸ਼ਨ ਵਾਸਤੇ ਬਹੁਤ ਜ਼ਰੂਰੀ ਆ। ਸੋ ਇਹਦੀ ਘਾਟ ਦੇ ਨਾਲ ਸਾਡੀਆਂ ਮਾਸਪੇਸ਼ੀਆਂ 'ਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਆ, ਅਸੀਂ ਥੱਕੇ ਥੱਕੇ ਮਹਿਸੂਸ ਕਰਦੇ ਹਾਂ ਤੇ ਸਾਡੇ ਮਸਲਸ ਕ੍ਰੈਂਪਸ ਪੈਣੇ, ਕੜੱਲਾਂ ਪੈਣੀਆਂ ਤੇ ਕਈ ਵਾਰੀ ਮਸਲਸ ਟਵਿਚਿੰਗ ਹੋਣੀ, ਜਿਵੇਂ ਤੁਹਾਨੂੰ ਕਦੇ-ਕਦੇ ਲੱਗਦਾ ਹੁੰਦਾ ਵੀ ਮਸਲ ਤੁਹਾਡਾ ਇੱਦਾਂ ਕਰਕੇ ਸ਼ਿਵਰ ਕਰ ਰਿਹਾ, ਹਿੱਲ ਰਿਹਾ, ਉਹ magnisium ਦੀ ਕਮੀ ਦਾ ਹੀ ਇੱਕ ਸੰਕੇਤ ਆ। ਸੋ ਸਾਥੀਓ, ਇਹਦੇ ਨਾਲ ਨਾਲ ਸਾਡੀਆਂ ਹੱਡੀਆਂ ਵਾਸਤੇ ਵੀ magnisium ਬਹੁਤ ਜ਼ਰੂਰੀ ਆ। ਜਿੰਨਾ ਕੈਲਸ਼ੀਅਮ ਜ਼ਰੂਰੀ ਆ, ਉਸੇ ਤਰ੍ਹਾਂ magnisium ਵੀ ਬਹੁਤ ਜ਼ਰੂਰੀ ਆ। ਸਾਡੇ ਪੂਰੇ ਸਰੀਰ ਦਾ ਸੱਠ ਪਰਸੈਂਟ magnisium ਸਾਡੀਆਂ ਹੱਡੀਆਂ ਦੇ ਵਿੱਚ ਹੁੰਦਾ ਹੈ। ਸੋ ਇਹ ਸਾਡੇ ਕੈਲਸ਼ੀਅਮ ਤੇ ਵਿਟਾਮਿਨ ਡੀ ਦੇ ਹੱਡੀਆਂ ਦੇ ਵਿੱਚ ਲੈਵਲ ਨੂੰ ਰੈਗੂਲੇਟ ਕਰਦਾ ਹੈ, ਮੇਨਟੇਨ ਰੱਖਦਾ ਹੈ। ਸੋ ਇਹ ਹੱਡੀਆਂ ਦੀ ਮਜ਼ਬੂਤੀ ਵਾਸਤੇ ਬਹੁਤ ਜ਼ਰੂਰੀ ਆ ਤੇ ਇਹਦੀ ਜਦੋਂ ਕਮੀ ਆ ਜਾਂਦੀ ਆ, ਹੱਡੀਆਂ 'ਚ ਵੀ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਸਾਡਾ ਪੂਰਾ ਸਰੀਰ ਆ ਉਹ ਕਮਜ਼ੋਰ ਰਹਿੰਦਾ ਏ ਤੇ ਦਰਦਾਂ ਵੀ ਸ਼ੁਰੂ ਹੋ ਜਾਂਦੀਆਂ। ਸੋ ਸਾਥੀਓ, magnisium ਸਾਡੇ ਦਿਲ ਦੇ ਸਹੀ ਤਰੀਕੇ ਨਾਲ ਕੰਮ ਕਰਨ ਲਈ ਵੀ ਬੜਾ ਜ਼ਰੂਰੀ ਆ। ਜਦੋਂ ਇਹਦੀ ਘਾਟ ਹੁੰਦੀ ਆ ਤਾਂ ਜਿਹੜਾ ਹਾਰਟ ਦਾ ਸਾਡਾ ਰਿਦਮ ਆ ਉਹ ਵੀ ਖਰਾਬ ਹੋ ਸਕਦਾ ਏ। ਸਾਨੂੰ ਟੈਕੀਕਾਰਡੀਆ ਵਰਗੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਭਾਵ ਸਾਡੀ ਹਾਰਟ ਬੀਟ ਆ ਜਿਹੜੀ ਉਹ ਫਾਸਟ ਚੱਲਦੀ ਆ, ਹਾਰਟ ਸਾਡਾ ਜਿਹੜੀ ਹਾਰਟ ਦੀ ਬੀਟ ਆ ਉਹ ਤੇਜ਼ ਹੋ ਜਾਂਦੀ ਆ। ਸੋ ਇਹ ਵੀ ਪਰੇਸ਼ਾਨੀਆਂ ਖੜ੍ਹੀਆਂ ਹੋ ਸਕਦੀਆਂ ਏ ਜਦੋਂ magnisium ਦੀ ਕਮੀ ਹੁੰਦੀ ਆ। ਸੋ ਇਹਦੇ ਨਾਲ ਨਾਲ ਸਾਥੀਓ, magnisium ਦੀ ਜਿਹੜੀ ਘਾਟ ਆ ਉਹ ਇਨਸੂਲਿਨ ਦੀ ਸੈਂਸਿਟੀਵਿਟੀ 'ਤੇ ਵੀ ਅਸਰ ਪਾਉਂਦੀ ਆ, ਇਨਸੂਲਿਨ ਦੇ ਕੰਮ ਕਰਨ ਦੀ ਸ਼ਮਤਾ 'ਤੇ ਵੀ ਅਸਰ ਪਾਉਂਦੀ ਆ। Magnisium ਸਹਾਇਤਾ ਕਰਦਾ ਏ ਸਾਡੇ ਖੂਨ 'ਚ ਗਲੂਕੋਜ਼ ਨੂੰ ਪ੍ਰੋਸੈਸ ਕਰਨ ਵਾਸਤੇ। ਸੋ ਜਦੋਂ ਇਹਦੀ ਕਮੀ ਹੁੰਦੀ ਆ ਤਾਂ ਜਿਹੜਾ ਗਲੂਕੋਜ਼ ਦਾ ਲੈਵਲ ਆ ਉਹ ਵੀ ਵਧਣਾ ਸ਼ੁਰੂ ਹੋ ਜਾਂਦਾ ਏ ਤੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਗੀ ਵੀ ਉਹਨਾਂ ਨੂੰ ਸ਼ੂਗਰ ਆਉਣ ਦਾ ਖਤਰਾ ਪੈਦਾ ਹੋ ਜਾਂਦਾ ਏ ਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਤਾਂ ਬਹੁਤ ਮਾੜੀ ਆ ਜਿਹੜੀ ਇਹਦੀ ਕਮੀ ਆ। ਸੋ ਆਮ ਤੌਰ 'ਤੇ ਇਹਦੀ ਕਮੀ ਵੱਧਦੀ ਉਮਰ 'ਚ ਵੇਖੀ ਜਾਂਦੀ ਆ, ਕਿਉਂਕਿ ਵੱਧਦੀ ਉਮਰ 'ਚ ਜਿਹੜੀ magnisium ਦੀ ਅਬਜ਼ੌਰਪਸ਼ਨ ਆ ਉਹ ਘੱਟ ਹੋ ਜਾਂਦੀ ਸਾਡੀਆਂ ਅੰਤੜੀਆਂ 'ਚ, ਸਾਡੀਆਂ ਅੰਤੜੀਆਂ ਪੂਰੀ ਤਰ੍ਹਾਂ magnisium ਨੂੰ ਸੋਖ ਨਹੀਂ ਪਾਉਂਦੀਆਂ, ਸੋ ਜਿਹਦੇ ਕਰਕੇ ਇਹਦੀ ਘਾਟ ਆ ਜਾਂਦੀ ਆ। ਇਹਦੇ ਨਾਲ ਨਾਲ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ 'ਚ ਵੀ ਇਹਦੀ ਕਮੀ ਵੇਖੀ ਜਾਂਦੀ ਆ, ਜਾਂ ਕਿਸੇ ਨੂੰ ਅੰਤੜੀਆਂ ਦੀ ਕੋਈ ਪਰੇਸ਼ਾਨੀ ਹੋਵੇ, ਕਰੋਨ ਡਿਜ਼ੀਜ਼ ਵਰਗੀ ਪਰੇਸ਼ਾਨੀ ਹੋਵੇ, ਅੰਤੜੀਆਂ ਦੇ ਵਿੱਚ ਸੋਜ ਹੋਵੇ, ਸਹੀ ਤਰੀਕੇ ਨਾਲ ਭੋਜਨ 'ਚੋਂ magnisium ਨਹੀਂ ਪਚਦਾ, ਜਿਹਦੇ ਕਰਕੇ ਵੀ ਇਹਦੀ ਘਾਟ ਆ ਸਕਦੀ ਹੈ।
ਸੋ ਇਹਦੇ ਨਾਲ ਨਾਲ ਸਾਥੀਓ, magnisium ਦੀ ਜਦੋਂ ਕਮੀ ਆਉਂਦੀ ਆ ਤਾਂ ਸਾਡੇ ਸਰੀਰ ਚੋਂ ਕਹਿ ਲਓ ਵੀ ਹਾਨੀਕਾਰਕ ਪਦਾਰਥ ਆ, ਉਹ ਵੀ ਬਾਹਰ ਨਹੀਂ ਇਹ ਕੱਢ ਪਾਉਂਦਾ ਚੰਗੇ ਤਰੀਕੇ ਨਾਲ, ਕਿਉਂਕਿ magnisium ਸਹਾਇਤਾ ਕਰਦਾ ਏ ਸਾਡੇ ਲਿਵਰ ਚੋਂ ਟੌਕਸਿਨਸ ਨੂੰ ਬਾਹਰ ਕੱਢਣ ਵਾਸਤੇ। ਸੋ ਇਹਦੀ ਕਮੀ ਦੇ ਨਾਲ ਸਾਨੂੰ ਕਾਫੀ ਪਰੇਸ਼ਾਨੀਆਂ ਖੜ੍ਹੀਆਂ ਹੋ ਸਕਦੀਆਂ ਏ। ਸੋ ਇਹ ਤਾਂ ਸੀਗੇ magnisium ਦੇ ਕੰਮ ਵੀ magnisium ਕੀ ਕੀ ਕੰਮ ਕਰਦਾ ਏ ਸਾਡੇ ਸਰੀਰ ਲਈ। ਸੋ ਸਾਥੀਓ, ਇਹਦੇ ਨਾਲ ਨਾਲ ਹੁਣ ਅਸੀਂ ਜਾਣਦੇ ਹਾਂ ਵੀ ਕਿਹੜਾ ਭੋਜਨ ਲਈਏ ਜਿਹਦੇ ਨਾਲ ਅਸੀਂ ਇਹਦੀ ਕਮੀ ਨੂੰ, ਘਾਟ ਨੂੰ ਪੂਰਾ ਕਰ ਸਕਦੇ ਹਾਂ। ਸੋ ਦੋਸਤੋ, magnisium ਸਭ ਤੋਂ ਵਧੀਆ ਹਰੀਆਂ ਪੱਤੇਦਾਰ ਸਬਜ਼ੀਆਂ ਜਿਵੇਂ ਪਾਲਕ ਹੋ ਗਈ, ਸਾਗ ਹੋ ਗਿਆ, ਫਿਰ ਸ਼ਲਗਮ ਹੋ ਗਈ। ਸਾਨੂੰ ਹਰੀਆਂ ਪੱਤੇਦਾਰ ਸਬਜ਼ੀਆਂ ਜ਼ਿਆਦਾ ਖਾਣੀਆਂ ਚਾਹੀਦੀਆਂ, ਇਹਨਾਂ ਦੇ ਵਿੱਚ magnisium ਦੀ ਮਾਤਰਾ ਵੱਧ ਹੁੰਦੀ ਆ। ਇਹਦੇ ਨਾਲ ਨਾਲ ਆਇਰਨ, ਕੈਲਸ਼ੀਅਮ ਵੀ ਜ਼ਿਆਦਾ ਹੁੰਦਾ ਪਾਲਕ ਦੇ ਵਿੱਚ, ਸਾਗ ਦੇ ਵਿੱਚ, ਸੋ ਜਿਹਦੇ ਨਾਲ ਸਾਨੂੰ ਹੱਡੀਆਂ ਨੂੰ ਮਜ਼ਬੂਤੀ ਮਿਲਦੀ ਆ। ਸੋ ਇਹਦੇ ਨਾਲ ਨਾਲ ਸਾਥੀਓ, ਅਗਲਾ ਭੋਜਨ ਜਿਹੜਾ magnisium ਦੀ ਸਾਨੂੰ ਪੂਰਤੀ ਕਰਨ 'ਚ ਸਹਾਇਤਾ ਕਰਦਾ ਏ, ਉਹ ਹੈਗੇ ਆ ਬਦਾਮ, ਅਖਰੋਟ, ਕਾਜੂ। ਇਹਦੇ ਨਾਲ ਨਾਲ ਜਿਹੜੇ ਪੇਠੇ ਦੇ ਬੀਜ ਆ, ਹਰੇ ਰੰਗ ਦੇ ਹੁੰਦੇ ਆ, ਸੋ ਇਹ ਵੀ magnisium ਦੀ ਕਮੀ ਨੂੰ ਪੂਰਾ ਕਰਨ ਸਹਾਇਤਾ ਕਰਦੇ ਆ। ਇਹਦੇ ਨਾਲ ਨਾਲ ਜਿਹੜੇ ਸ਼ੀਆ ਸੀਡਸ ਆ, ਇਹ ਵੀ magnisium ਦੀ ਜਿਹੜੀ ਘਾਟ ਪੂਰਾ ਕਰਨ 'ਚ ਸਾਡੀ ਸਹਾਇਤਾ ਕਰਦੇ ਆ। ਤੇ ਸਾਥੀਓ, ਹਰੀਆਂ ਸਬਜ਼ੀਆਂ ਦੇ ਨਾਲ ਨਾਲ ਦਾਲਾਂ, ਰਾਜਮਾ ਵਿੱਚ ਵੀ magnisium ਬਹੁਤ ਵਧੀਆ ਹੁੰਦਾ ਏ, ਚਨਿਆਂ ਵਿੱਚ ਵੀ ਬਹੁਤ ਵਧੀਆ ਹੁੰਦਾ ਏ। ਇਹਦੇ ਨਾਲ ਨਾਲ ਸਾਬਤ ਮੂੰਗੀ ਦੇ ਵਿੱਚ ਵੀ magnisium ਬੜਾ ਵਧੀਆ ਮਿਲਦਾ। ਸੋ ਅਸੀਂ ਇਹਨਾਂ ਨੂੰ ਪੰਘਰਾ ਕੇ ਵੀ ਖਾ ਸਕਦੇ ਹਾਂ, magnisium ਦੀ ਪੂਰਤੀ ਬੜੀ ਵਧੀਆ ਤਰੀਕੇ ਨਾਲ ਕਰਦੀਆਂ ਦਾਲਾਂ ਵੀ। ਇਹਦੇ ਨਾਲ ਨਾਲ ਬਰਾਊਨ ਰਾਈਸ ਹੋ ਗਏ, ਫਿਰ ਕਣਕ ਦਾ ਦਲੀਆ ਹੋ ਗਿਆ, ਕਨੋਆ ਹੋ ਗਿਆ, ਇਹ ਇਹ ਵੀ magnisium ਦੀ ਘਾਟ ਨੂੰ ਸਾਡੇ ਸਰੀਰ 'ਚ ਪੂਰਾ ਕਰਨ ਸਾਡੀ ਸਹਾਇਤਾ ਕਰਦਾ ਹੈ। ਦੋਸਤੋ, ਫਿਸ਼ ਵਿੱਚ ਵੀ magnisium ਬੜਾ ਵਧੀਆ ਹੁੰਦਾ ਹੈ, ਸੋ ਫਿਸ਼ ਨਾਲ ਵੀ ਅਸੀਂ magnisium ਦੀ ਜਿਹੜੀ ਕਮੀ ਆ, ਘਾਟ ਆ, ਉਹਨੂੰ ਪੂਰਾ ਕਰ ਸਕਦੇ ਹਾਂ। ਇਹਦੇ ਨਾਲ ਨਾਲ ਸਾਥੀਓ, ਡਾਰਕ ਚਾਕਲੇਟ ਵਿੱਚ ਵੀ magnisium ਦੀ ਮਾਤਰਾ ਚੰਗੀ ਮਿਲ ਜਾਂਦੀ, ਪਰ ਇਹ ਸਾਨੂੰ ਘੱਟ ਮਾਤਰਾ 'ਚ ਹੀ ਖਾਣੀ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਕੈਲਰੀ ਅਮਾਉਂਟ ਜ਼ਿਆਦਾ ਹੁੰਦਾ ਹੈ, ਸੋ ਸ਼ੂਗਰ ਦਾ ਖਤਰਾ ਵੀ ਵੱਧ ਹੋ ਜਾਂਦਾ ਹੈ। ਸੋ ਇਹ ਚੀਜ਼ਾਂ ਸੀ ਜਿਨ੍ਹਾਂ ਨਾਲ ਅਸੀਂ magnisium ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਸੋ ਸਾਥੀਓ, ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਕੁਝ ਤੁਹਾਨੂੰ ਸਿੱਖਣ ਨੂੰ ਮਿਲਿਆ, ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਤੇ ਆਪਣਾ ਜਿਹੜਾ YouTube channel ਹੈ ਸਬਸਕ੍ਰਾਈਬ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।